ਜੀਵਨ ਬਹੁਤ ਥੋੜ੍ਹਾ ਹੈ, ਪਤਾ ਨਹੀਂ ਕਿ ਕਦੋਂ ਕਿਹਦੇ ਤੇ ਕੀ ਭਾਣਾ ਵਰਤ ਜਾਣਾ। ਸਵਾਸਾਂ ਦੀ ਲੜੀ ਟੁੱਟ ਗਈ ਤੇ ਬੰਦੇ ਦੀ ਇੱਥੇ ਹੀ ਸਭ ਰੌਣਕ ਝੋਲੇ ਇੱਥੇ ਹੀ ਰਹਿ ਜਾਂਦੇ ਆ। ਜ਼ਰੂਰ ਸਾਰੇ ਆਪੋ ਆਪਣੀ ਬਾਣੀ ਪੜ੍ਹਿਆ ਕਰੋ ਘਰਾਂ ਵਿੱਚ। ਬੱਚਿਆਂ ਨੂੰ ਨਿਤਨੇਮ ਵਾਲੇ ਪਾਸੇ ਲਾਓ, ਬੱਚਿਆਂ ਨੂੰ ਗੁਰਬਾਣੀ ਵਾਲੇ ਪਾਸੇ ਲਾਓ। ਇਸੇ ਵਿੱਚ ਸਾਡਾ ਭਲਾ ਹੈ। ਕਿਸੇ ਤੇ ਗੱਲ ਨਾ ਸੁੱਟੀ ਜਾਓ। ਕਾ ਮੈਂ ਬੇਨਤੀ ਤੁਹਾਨੂੰ ਇੱਕ ਕਰਾਂ, ਗੁਰਮੁਖ ਦਾ ਜੀਵਨ ਬੜਾ ਵੱਖਰਾ ਹੈ। ਘਰ 'ਚ ਵੀ ਪੰਜ ਜੀ ਨੇ, ਜ਼ਰੂਰੀ ਨਹੀਂ ਵੀ ਪੰਜੇ ਧਰਮੀ ਹੋਣਗੇ, ਇਹ ਭੁਲੇਖੇ 'ਚ ਨਾ ਰਹੋ। ਕਈ ਵਾਰੀ ਸਾਨੂੰ ਚੱਲਦਾ ਵੀ ਬਾਪੂ ਬਾਣੀ ਪੜ੍ਹਦਾ, ਬਾਪੂ ਆਪਣੀ ਪੜ੍ਹਦਾ, ਬਾਪੂ ਪ੍ਰਸ਼ਾਦਾ ਛਕ ਲੇ ਤੇ ਪੁੱਛਣ ਵਾਲਾ ਵੀ ਪੁੱਤ ਦਾ ਪੇਟ ਭਰ ਜਾਂਦਾ? ਨਹੀਂ ਭਰਦਾ। ਜੇ ਘਰ 'ਚ ਕੋਈ ਬਜ਼ੁਰਗ ਬਾਪੂ, ਬੇਬੇ, ਮਾਤਾ ਬਾਣੀ ਪੜ੍ਹਦੇ, ਉਹ ਆਪਣੇ ਭਲੇ ਲਈ ਪੜ੍ਹਦੇ ਨੇ, ਉਹਦੇ ਨਾਲ ਤੇਰਾ ਕੀ ਤੇਰਾ ਕੀ ਲੈਣ ਦੇਣਾ। ਇਸ ਕਾਰਨ ਭਾਈ ਸਾਰਿਆਂ ਨੂੰ ਬਾਣੀ ਪੜ੍ਹਨੀ ਚਾਹੀਦੀ ਹੈ। ਬਾਣੀ ਨੇ ਕਿਹਾ, ਜਾ ਕੋ ਆਏ ਸੋਈ ਬਿਹਾਜੋ। ਜਿਹੜਾ ਵੀ ਇੱਥੇ ਆਇਆ ਉਹੀ ਪਰਮੇਸ਼ਵਰ ਦੇ ਨਾਮ ਦਾ ਵਪਾਰ ਬਿਹਾਜਨਾ ਕਰੋ। ਹਰ ਗੁਰ ਤੇ ਮਨੇ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਗੋ ਫੇਰਾ। ਘਰਾਂ 'ਚ ਛੋਟੇ ਬੱਚੇ ਨੇ, ਉਹਨਾਂ ਨੂੰ ਵੀ ਧਰਮ ਦੀ ਥੋੜ੍ਹੀ ਥੋੜ੍ਹੀ ਗੱਲ, ਪਹਿਲੀ ਪੌੜੀ ਦਾ ਪਾਠ ਇਧਰਲੇ ਪਾਸੇ ਪ੍ਰੇਰੋ। ਵੱਡੇ ਹੋ ਗਏ, ਪੜ੍ਹਦੇ ਨੇ, ਉਹਨਾਂ ਨੂੰ ਕਹੋ ਪੁੱਤ ਵੀ ਦਿਨ ਵਿੱਚ ਦੀ ਬਹੁਤਾ ਨਹੀਂ, ਤੂੰ ਜਪਜੀ ਸਾਹਿਬ ਦਾ ਪਾਠ ਕਰਿਆ ਕਰ, ਬਾਕੀ ਕੰਮ ਵੀ ਤੇ ਕਰੀ ਜਾ ਰਹੇ। ਪਰ ਸਮਾਜ ਵਿੱਚ ਇਹ ਵੀ ਚੱਲਦਾ, ਸਭ ਕੁਝ ਕਰੀ ਜਾਣਗੇ, ਧੰਦੇ ਧੰਦਾਰ, ਕਾਰ ਵਿਹਾਰ, ਪੇਪਰ ਵੇਖ ਲਏ, ਟੀਵੀ ਵੇਖ ਲਏ, ਗੱਲਾਂ ਕਰ ਲਈਆਂ, ਪਰ ਜਦੋਂ ਬਾਣੀ ਦੀ ਗੱਲ ਆਵੇ ਨਿਤਨੇਮ ਦੀ, ਵੀ ਜਪਜੀ ਸਾਹਿਬ ਪੜ੍ਹ ਲਓ, ਫਿਰ ਸਮਾਂ ਨਹੀਂ ਹੈ। ਇਸ ਤਰ੍ਹਾਂ ਵੀ ਚੱਲਦਾ। ਨਹੀਂ ਭਾਈ, ਬਾਣੀ ਪੜ੍ਹੋ, ਨਿਤਨੇਮੀ ਬਣੋ। ਕੋਸ਼ਿਸ਼ ਤੇ ਇਹ ਕਰੋ ਗੁਰੂ ਦੀ ਟੇਕ ਲੈ ਕੇ ਵੀ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇੱਕ ਇੱਕ ਸਾਹ ਨੂੰ ਸੰਭਾਲਿਆ ਕਰੋ। ਕੋਸ਼ਿਸ਼ ਕਰੋ ਇੱਕ ਇੱਕ ਸਾਹ ਨਾਲ ਪਰਮੇਸ਼ਵਰ ਦਾ ਨਾਮ ਜਪਣ ਦਾ। ਇੱਕ ਵੀ ਸਵਾਸ ਸਾਡਾ ਨਾਮ ਤੋਂ ਬਿਨਾ ਵਿਅਰਥ ਨਾ ਜਾਏ। ਭਾਈ ਵੀਰ ਸਿੰਘ ਕਹਿੰਦੇ ਸਨ, ਬਿੱਥਾਂ ਭਰਿਆ ਕਰੋ। ਬਿੱਥ ਦਾ ਅਰਥ ਹੁੰਦਾ ਖਾਲੀ ਥਾਂ। ਕੋਈ ਘਰ ਤੋਂ ਖੇਤ ਚੱਲਿਆ, ਪੰਦਰਾਂ ਮਿੰਟ ਲੱਗਣਗੇ ਜਾਂਦੇ, ਬਾਣੀ ਪੜ੍ਹ ਲਵੋ। ਕੋਈ ਘਰੋਂ ਨੌਕਰੀ ਤੇ ਚੱਲਿਆ, ਦੁਕਾਨ ਤੇ ਚੱਲਿਆ, ਵੀਹ ਮਿੰਟ ਲੱਗਣਗੇ ਜਾਂਦੇ, ਬਾਣੀ ਪੜ੍ਹ ਲਓ। ਸ਼ਾਮਾਂ ਢਲਦੀਆਂ ਵਾਪਸ ਆ ਰਹੇ ਹੋ, ਰਹਿਰਾਸ ਸਾਹਿਬ ਦਾ ਪਾਠ ਕਰ ਲਓ। ਘਰਾਂ 'ਚ ਮਾਤਾਵਾਂ ਭੈਣਾਂ ਪ੍ਰਸ਼ਾਦਾ ਪਾਣੀ ਤਿਆਰ ਕਰਦੀਆਂ, ਉਸ ਵੇਲੇ ਬਾਣੀ ਪੜ੍ਹੋ, ਸਿਮਰਨ ਕਰੋ, ਬਿੱਥਾਂ ਭਰੋ, ਫਿਰ ਸਾਡੇ ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਵਰਤੇ।